ਗੁਰੂ ਨਾਨਕ ਨੂੰ ਵੀ ਪੁੱਛਿਆ ਸੀ ਨਾ ਕਾਜ਼ੀਆਂ ਨੇ ਸਾਹਮਣੇ ਬਿਠਾ ਕੇ, ਕਹਿੰਦੇ ਬਾਬਾ ਤੇਰੇ ਰੱਬ ਦੇ ਕੋਲੋਂ ਹੁਣੇ ਬੈਠਿਆਂ ਬੈਠਿਆਂ ਕੋਈ ਕਰਾਮਾਤ ਕਰਾਉਣੀ ਹੋਵੇ ਤੇ ਕਰ ਸਕਦਾ ਹੁਣੇ ਪੈਰ ਤੇ ਹੀ? ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੇ ਇਹ ਸਵਾਲ ਦਾ ਜਵਾਬ ਲੈਣਾ ਤੇ ਮੈਨੂੰ ਕੁਰਸੀ ਤੇ ਬਿਠਾਓ, ਆਪ ਥੱਲੇ ਬੈਠੋ, ਕਿਉਂਕਿ ਤੁਸੀਂ ਸਵੇਰ ਦੇ ਕੁਰਸੀਆਂ ਤੇ ਚੜ੍ਹ ਕੇ ਬੈਠੇ ਜੇ। ਕਾਜੀ ਭੱਜ ਕੇ ਥੱਲੇ ਚਲ ਗਏ ਤੇ ਗੁਰੂ ਨਾਨਕ ਨੂੰ ਕੁਰਸੀ ਤੇ ਬਿਠਾਤਾ। ਬਾਬਾ ਕਹਿੰਦਾ ਹੁਣ ਦੁਬਾਰਾ ਪ੍ਰਸ਼ਨ ਬੋਲੋ। ਤੇ ਕਾਜੀ ਫੇਰ ਉਹ ਗੱਲ ਕਹਿੰਦਾ, ਕਹਿੰਦਾ ਬਾਬਾ ਤੇਰੇ ਅੱਲਾ ਕੋਲੋਂ, ਤੇਰੇ ਵਾਹਿਗੁਰੂ ਪ੍ਰਮਾਤਮਾ ਕੋਲੋਂ ਹੁਣੇ ਹੁਣੇ ਇੱਥੇ ਬੈਠਿਆਂ ਕੋਈ ਕਰਾਮਾਤ ਕਰਾਉਣੀ ਹੋਵੇ ਤੇ ਕਰ ਸਕਦਾ? ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਰਾਮਾਤ ਹੋ ਗਈ ਆ। ਕਹਿੰਦੇ ਕਿਹੜੀ? ਕਹਿੰਦੇ ਕਰਾਮਾਤ ਇਹੋ ਹੀ ਆ, ਇੱਕ ਸਕਿੰਟ ਲੱਗਾ ਵਾ, ਜਿਹੜੇ ਕੁਰਸੀਆਂ ਤੇ ਬੈਠੇ ਸੀ ਥੱਲੇ ਲੈ ਗਿਆ ਤੇ ਜਿਹੜਾ ਥੱਲੇ ਬੈਠਾ ਸੀ ਉਹ ਕੁਰਸੀਆਂ ਤੇ ਆ ਗਿਆ। ਇਹੋ ਹੀ ਤੇ ਮੇਰੇ ਪ੍ਰਮਾਤਮਾ ਦੀ ਕਰਾਮਾਤ ਆ। ਕੁਦਰਤ ਕੋਲੋਂ ਡਰ ਬੰਦੇ ਆ, ਪਰ ਬੰਦੇ ਦਾ ਸੁਭਾਅ ਪਤਾ ਕੀ ਆ, ਜਦੋਂ ਦਿਨ ਸਹੀ ਹੋਣ ਉਦੋਂ ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਤੇ ਜਦੋਂ ਦਿਨ ਮਾੜੇ ਜੇ ਪੁੱਠੇ ਹੋਏ ਨਾ, ਫਿਰ ਲਾਮਿਆਂ ਤੋਂ ਇਲਾਵਾ ਬੰਦੇ ਕੋਲ ਹੈ ਹੀ ਕੱਖ ਨਹੀਂ। ਰੱਬਾ ਤੂੰ ਦਿੱਤਾ ਹੀ ਕੱਖ ਨਹੀਂ, ਦਿੱਤਾ ਹੀ ਕੱਖ ਨਹੀਂ, ਤੂੰ ਆਹ ਵੀ ਨਹੀਂ ਦਿੱਤਾ, ਆਹ ਵੀ ਨਹੀਂ ਦਿੱਤਾ, ਆਹ ਵੀ ਨਹੀਂ ਦਿੱਤਾ। ਦਿਨ ਸਹੀ ਹੋਣ ਤੇ ਧੰਨਵਾਦ ਕੋਈ ਕੋਈ ਆ ਕੇ ਗੁਰਦੁਆਰੇ ਕਰੂਗਾ, ਦਿਨ ਪੁੱਠੇ ਚੱਲਣ ਤੇ ਫਿਰ ਲਾਮਿਆਂ ਤੋਂ ਇਲਾਵਾ ਬੰਦਾ ਬਹੁਤ ਕੁਝ ਲੈ ਕੇ ਆਉਂਦਾ ਹੈ। ਕੰਵਰ ਕਸ਼ਮੀਰਾ ਸਿੰਘ ਵਾਪਸ ਆਇਆ ਆਪਣੀ ਰਾਣੀ ਦੇ ਕੋਲ। ਸੱਤਾਂ ਦਿਨਾਂ ਬਾਅਦ ਕਹਿੰਦੇ ਰਾਣੀ ਨੇ ਹੋਸ਼ ਕੀਤੀ। ਮਲਾਹ ਦੀ ਘਰ ਵਾਲੀ ਨੇ ਸੇਵਾ ਬੜੀ ਕੀਤੀ, ਮਲਾਹ ਨੇ ਵੀ ਬੜੀ ਸੇਵਾ ਕੀਤੀ। ਸੱਤਾਂ ਦਿਨਾਂ ਬਾਅਦ ਜਦੋਂ ਰਾਣੀ ਦੀ ਹੋਸ਼ ਖੁੱਲੀ ਤੇ ਰਾਣੀ ਨੇ ਇੱਕਦਮ ਪੁੱਛਿਆ, ਮੇਰਾ ਪੁੱਤ ਕਿੱਥੇ ਆ? ਕਿਉਂਕਿ ਬੱਚੇ ਨੂੰ ਜਨਮ ਦੇ ਕੇ ਬੇਹੋਸ਼ ਹੋ ਗਈ ਸੀ ਨਾ। ਮੇਰਾ ਬੱਚਾ ਕਿੱਥੇ ਆ? ਮੇਰਾ ਪੁੱਤ ਕਿੱਥੇ ਆ? ਕੋਲ ਬੈਠਾ ਕੰਵਰ ਕਸ਼ਮੀਰਾ ਸਿੰਘ ਕਹਿੰਦਾ, ਰਾਣੀਏ ਉਹ ਜਨਮ ਦਾ ਚੋਰ ਨਿਕਲਿਆ, ਉਹ ਤੇਰਾ ਮੇਰਾ ਸਾਥ ਇੱਕ ਦਿਨ ਵੀ ਨਹੀਂ ਦੇ ਸਕਿਆ। ਆਪਾਂ ਨੂੰ ਨਿਭਣਾ ਪੈਣਾ ਇੱਕ ਦੂਜੇ ਦੇ ਨਾਲ। ਘੰਟਿਆਂ ਬੱਧੀ ਦੋਵੇਂ ਜੀ ਬੈਠੇ ਰੋਂਦੇ ਰਹੇ। ਇੱਕ ਦਿਨ ਹੋਰ ਲੰਘਿਆ ਤੇ ਅਗਲੇ ਦਿਨ ਬਾਅਦ ਕੰਵਰ ਕਸ਼ਮੀਰਾ ਸਿੰਘ ਮਲਾਹ ਨੂੰ ਕਹਿੰਦਾ, ਬਾਪੂ ਫੌਜ ਸਾਡੇ ਮਗਰ ਚੜੀ ਆ, ਮੁਸੀਬਤ ਵਿੱਚ ਸਾਂ ਤੇਰੇ ਘਰ ਆਏ ਆ, ਤੂੰ ਸਾਨੂੰ ਜਗ੍ਹਾ ਦਿੱਤੀ ਆ, ਸੱਤ ਦਿਨ ਆਪਣੇ ਘਰ ਰੱਖਿਆ ਵਾ, ਸਾਡੀ ਕਿਸਮਤ ਮਾੜੀ ਸੀ, ਪੁੱਤ ਜੰਮਿਆ ਸੀ, ਪੁੱਤ ਜਨਮ ਲੈ ਕੇ ਦੁਨੀਆ ਤੋਂ ਚਲਾ ਗਿਆ। ਬਾਪੂ ਹੁਣ ਮੈਂ ਚਲੇ ਜਾਣਾ ਵਾ, ਮੈਂ ਤੇਰਾ ਘਰ ਛੱਡ ਕੇ ਚਲੇ ਜਾਣਾ ਵਾ, ਸਿਪਾਹੀਆਂ ਦਾ ਪਤਾ ਨਹੀਂ ਕਿਹੜੇ ਵੇਲੇ ਤੇਰੇ ਘਰ ਦੇ ਉੱਤੇ ਵੀ ਛਾਪਾ ਪੈ ਜੇ। ਕੰਵਰ ਕਸ਼ਮੀਰਾ ਸਿੰਘ ਉੱਠਿਆ, ਉਹਦੀ ਰਾਣੀ ਉੱਠੀ, ਬਜ਼ੁਰਗ ਸਾਹਮਣੇ ਖਲੋਤਾ ਤੇ ਕੰਵਰ ਕਸ਼ਮੀਰਾ ਸਿੰਘ ਕਹਿੰਦਾ, ਬਾਪੂ ਪਛਾਣਿਆ ਤੇ ਨਹੀਂ ਹੋਣਾ ਤੂੰ ਅਜੇ ਤੱਕ? ਬਾਪੂ ਕਹਿੰਦਾ, ਮੈਂ ਤੈਨੂੰ ਪਹਿਲੇ ਦਿਨ ਵੀ ਆਖਿਆ ਸੀ, ਤੇਰੇ ਕੱਪੜੇ, ਤੇਰੀ ਪੱਗ, ਤੇਰਾ ਰੋਬ ਪੋਸ਼ ਇਹ ਦੱਸਦਾ ਵੀ ਤੂੰ ਚੰਗੇ ਘਰ ਦਾ ਪੁੱਤ ਆ।
ਤੇ ਕੰਵਰ ਕਸ਼ਮੀਰਾ ਸਿੰਘ ਨੇ ਬਾਪੂ ਦੇ ਦੋਵੇਂ ਹੱਥ ਘੁੱਟ ਕੇ ਫੜ ਕੇ ਆਖਿਆ, ਬਾਪੂ ਮਹਾਰਾਜਾ ਰਣਜੀਤ ਸਿੰਘ ਨੂੰ ਜਾਣਦਾ ਨਾਂ ਸੁਣਿਆ ਹੀ ਕਦੀ? ਤੇ ਬਾਪੂ ਦੀਆਂ ਅੱਖਾਂ 'ਚ ਮੋਟੇ-ਮੋਟੇ ਹੰਝੂ ਆ ਗਏ। ਕਹਿੰਦਾ, ਪੁੱਤ ਉਹਨੂੰ ਕੌਣ ਨਹੀਂ ਜਾਣਦਾ, ਜਦਣ ਦਾ ਉਹ ਤੁਰ ਗਿਆ ਸਾਡੇ ਸੁੱਖ ਤੁਰ ਗਏ, ਸਮਝ ਲਾ। ਜਦਣ ਦਾ ਉਹ ਅੱਖਾਂ ਮੀਟ ਗਿਆ ਸਾਡੇ ਦਿਨ ਪੁੱਠੇ ਆ ਗਏ, ਸਮਝ ਲਾ। ਇੱਥੋਂ ਕਦੀ ਸ਼ੇਰੇ ਪੰਜਾਬ ਨੇ ਲੰਘਣਾ, ਜੇਬਾਂ ਸੋਨੇ ਚਾਂਦੀ ਦੇ ਨਾਲ ਭਰੀਆਂ ਹੁੰਦੀਆਂ ਸੀ, ਸਾਡੀ ਗਰੀਬਾਂ ਦੀ ਸੁਣਦਾ ਜਾਂਦਾ ਹੁੰਦਾ ਸੀ। ਕੰਵਰ ਕਸ਼ਮੀਰਾ ਸਿੰਘ ਸਿਰ ਝੁਕਾ ਕੇ ਕਹਿੰਦਾ, ਬਾਪੂ ਮੈਂ ਉਸੇ ਸ਼ੇਰੇ ਪੰਜਾਬ ਦਾ ਪੁੱਤ ਆਂ, ਕੰਵਰ ਕਸ਼ਮੀਰਾ ਸਿੰਘ। ਬਜ਼ੁਰਗ ਦੀਆਂ ਭੁੱਬਾਂ ਨਿਕਲ ਗਈਆਂ। ਕਹਿੰਦਾ, ਤੂੰ ਸ਼ੇਰੇ ਪੰਜਾਬ ਦਾ ਪੁੱਤ ਆ? ਹਾਂ ਬਾਪੂ, ਕਿਸਮਤ ਦਾ ਮਾਰਿਆ ਵਾਂ, ਡੋਗਰੇ ਮੇਰੇ ਮਗਰ ਚੜ੍ਹੇ ਆ। ਬਾਪੂ ਮੈਂ ਤੇਰਾ ਦੇਣਦਾਰ ਆ ਸਾਰੀ ਉਮਰ ਦਾ, ਤੂੰ ਮੈਨੂੰ ਔਖੇ ਟਾਈਮ ਤੇ ਮੇਰੀ ਬਾਂਹ ਫੜੀ ਆ, ਔਖੇ ਟਾਈਮ ਤੇ ਤੂੰ ਮੇਰਾ ਸਾਥ ਦਿੱਤਾ ਹੈ। ਸੱਜਣ ਹੀ ਉਹ ਵਾ, ਯਾਰ ਹੀ ਉਹ ਵਾ ਜਿਹੜਾ ਔਖੇ ਟਾਈਮ ਤੇ ਤੁਹਾਡੀ ਬਾਂਹ ਫੜ ਲੇ। ਇੱਕ ਚੀਜ਼ ਹੋਰ ਕਵਾਂ, ਜਦਣ ਤੁਹਾਡੇ ਦਿਨ ਸਹੀ ਹੋਣ, ਜਦਣ ਤੁਸੀਂ ਜਿੱਤਦੇ ਹੋ, ਤੁਹਾਨੂੰ ਤਾੜੀਆਂ ਮਾਰਨ ਵਾਲੇ ਬਹੁਤ ਮਿਲਣਗੇ। ਜਿੱਦਣ ਤੁਹਾਡਾ ਪੂਰਾ ਐਂ ਕੰਮ ਸਿਖਰ ਤੇ ਹੋਵੇ ਨਾ ਪੂਰਾ, ਬੜੇ ਬੰਦੇ ਤੁਹਾਨੂੰ ਮਿਲਣਗੇ, ਇਧਰੋਂ ਉਧਰੋਂ ਵਿੰਗ ਵਲ ਪਾ ਕੇ ਵੀ ਤੁਹਾਡੇ ਨਾਲ ਰਿਸ਼ਤੇਦਾਰੀ ਕੱਢਣਗੇ, ਕਿਉਂਕਿ ਬੰਦੇ ਦੀ ਚੱਲਦੀ ਆ, ਚੱਲਦੀ ਆ। ਪਤਾ ਤੇ ਉਦੋਂ ਲੱਗਣਾ ਜਿੱਦਣ ਉਹੋ ਹੀ ਬੰਦੇ ਦੇ ਦਿਨ ਠਾਹ ਨੂੰ ਆਏ, ਜਿਹੜੇ ਬੰਦੇ ਤਾੜੀਆਂ ਮਾਰਦੇ ਸੀ ਉਹਨਾਂ ਦੇ ਵਿੱਚੋਂ ਮੋਢੇ ਤੇ ਹੱਥ ਕਿੰਨੇ ਬੰਦੇ ਆ ਕੇ ਰੱਖਣਗੇ ਵੀ ਹੌਸਲਾ ਰੱਖ, ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਤਾੜੀਆਂ ਮਾਰਨ ਵਾਲਿਆਂ ਦੀ ਪਰਵਾਹ ਨਾ ਕਰੋ, ਔਖੇ ਟਾਈਮ ਤੇ ਜਿਹੜਾ ਬੰਦਾ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਤੁਹਾਨੂੰ ਹੌਸਲਾ ਦੇਣਾ ਜਾਣਦਾ ਵਾ, ਅਸਲ 'ਚ ਸੱਜਣ ਹੀ ਉਹ ਵਾ, ਤੁਹਾਡਾ ਯਾਰ ਹੀ ਤੁਹਾਡਾ ਉਹ ਵਾ। ਬਾਪੂ ਆਵਾਜ਼ ਮਾਰ ਕੇ ਕਹਿੰਦਾ, ਕੰਵਰ ਕਸ਼ਮੀਰਾ ਸਿਆਂ, ਕਿਸਮਤ ਮਾੜੀ, ਮੈਂ ਤੇਰੀ ਕੋਈ ਸੇਵਾ ਨਹੀਂ ਕਰ ਸਕਿਆ। ਕੰਵਰ ਕਸ਼ਮੀਰਾ ਸਿੰਘ ਕਹਿੰਦਾ, ਬਾਪੂ ਮੈਂ ਤੈਨੂੰ ਪਹਿਲੇ ਦਿਨ ਤਾਂ ਹੀ ਨਹੀਂ ਸੀ ਦੱਸਿਆ ਵੀ ਮੈਂ ਕੰਵਰ ਕਸ਼ਮੀਰਾ ਸਿੰਘ ਆ, ਸ਼ੇਰੇ ਪੰਜਾਬ ਦਾ ਪੁੱਤ ਆ। ਜੇ ਤੈਨੂੰ ਮੈਂ ਪਹਿਲੇ ਦਿਨ ਦੱਸ ਦਿੰਦਾ ਨਾ ਤੇ ਤੂੰ ਮੈਨੂੰ ਐਦਾਂ ਨਹੀਂ ਰੱਖਣਾ। ਹੁਣ ਪਰਦੇ 'ਚ ਗੱਲ ਰਹਿ ਗਈ, ਤੂੰ ਮੈਨੂੰ ਬੜਾ ਪਿਆਰ ਦਿੱਤਾ, ਕਿਉਂਕਿ ਫਰਕ ਪੈ ਜਾਣਾ ਸੀ ਨਾ, ਸ਼ੇਰੇ ਪੰਜਾਬ ਦਾ ਪੁੱਤ ਆ, ਸਾਡੇ ਕੋਲ ਸੇਵਾ ਨਹੀਂ ਹੁੰਦੀ। ਕੰਵਰ ਕਸ਼ਮੀਰਾ ਸਿੰਘ ਦੀ ਰਾਣੀ ਤੁਰਨ ਲੱਗੀ, ਮਾਈ ਭੱਜ ਕੇ ਅੱਗੇ ਆ ਗਈ। ਮਾਈ ਦੀਆਂ ਅੱਖਾਂ 'ਚ ਪਾਣੀ ਸੀ, ਕਹਿੰਦੀ, ਧੀਏ ਸਾਡੇ ਘਰ ਰੱਬ ਨੇ ਕੋਈ ਧੀ ਪੁੱਤ ਨਹੀਂ ਦਿੱਤਾ, ਅਸੀਂ ਐਦਾਂ ਹੀ ਆ ਦੋਵੇਂ ਜੀ, ਤੇ ਇੱਕੋ ਚੀਜ਼ ਮੰਗੀ ਆ ਸੱਚੇ ਪਾਤਸ਼ਾਹ, ਜੇ ਸਾਨੂੰ ਧੀ ਪੁੱਤ ਕੋਈ ਨਹੀਂ ਨਾ ਦਿੱਤਾ ਤੇ ਸਾਨੂੰ ਮੌਤ ਜ਼ਰੂਰ ਇਕੱਠਿਆਂ ਨੂੰ ਦਵੀਂ ਦੋਵਾਂ ਜੀਆਂ ਨੂੰ, ਕਿਉਂਕਿ ਇਹ ਨਾ ਹੋਵੇ, ਕਿਉਂਕਿ ਅਸੀਂ ਦੋਵੇਂ ਹੀ ਇੱਕ ਦੂਜੇ ਦਾ ਧੀ ਪੁੱਤ ਆ। ਅਸੀਂ ਜਿੱਥੇ ਜੀਵਨ ਸਾਥੀ ਆ ਉੱਥੇ ਇੱਕ ਦੂਜੇ ਨੂੰ ਧੀ ਪੁੱਤ ਵਾਂਗੂ ਪਿਆਰ ਵੀ ਦਿੱਤਾ ਹੈ। ਮੌਤ ਵੀ ਇਕੱਠੀ ਮੰਗਦੇ ਆ ਕਿ ਜਿੱਦਣ ਮੌਤ ਆਉਣੀ ਹੈ ਰੱਬਾ ਇਕੱਠੀ ਆ ਜਾਵੇ, ਸਾਡੇ ਮਗਰੋਂ ਕੋਈ ਰੁਲਣਾ ਨਹੀਂ ਚਾਹੀਦਾ ਸਾਡੇ ਦੋਵਾਂ 'ਚ। ਰਾਣੀ ਕਹਿਣ ਲੱਗੀ, ਧੀਏ ਤੂੰ ਸੱਤ ਦਿਨ ਮੇਰੇ ਕੋਲ ਰਹੀ ਆਂ, ਮੈਨੂੰ ਐਂ ਜਾਪਿਆ ਜਿਵੇਂ ਮੇਰੀ ਧੀ ਆ ਗਈ ਹੋਵੇ ਦੁਨੀਆ ਤੇ।
ਕਹਿੰਦੇ ਰਾਣੀ ਅੱਖਾਂ 'ਚ ਪਾਣੀ ਲਿਆ ਕੇ ਨਾ ਆਪਣੇ ਕੰਗਣ ਲਾਹ ਕੇ ਦੋਵੇਂ ਸੋਨੇ ਦੇ, ਉਹ ਰਾਣੀ ਨੂੰ ਦੇ ਉਸ ਮਲਾਹ ਦੀ ਘਰ ਵਾਲੀ ਬਜ਼ੁਰਗ ਮਾਈ ਨੂੰ ਦੇਣ ਲੱਗੀ। ਕਹਿੰਦੀ ਲੈ ਮਾਂ, ਅੱਜ ਮੇਰੀ ਹਾਲਤ ਬੜੀ ਮਾੜੀ ਆ, ਇਹ ਕੰਗਣ ਰੱਖ ਲਾ, ਜੇ ਕਿਤੇ ਮੇਰੇ ਦਿਨ ਫਿਰੇ ਮੈਂ ਤੈਨੂੰ ਸੋਨੇ ਚਾਂਦੀ ਨਾਲ ਲੱਦ ਦੂੰਗਾ। ਇਹੋ ਹੀ ਤੇ ਫਰਕ ਆ। ਅਮੀਰ ਬੰਦਾ ਜਦੋਂ ਕਿਸੇ ਦਾ ਅਹਿਸਾਨ ਲਾਊਗਾ ਹਮੇਸ਼ਾ ਜੇਬ ਨੂੰ ਹੱਥ ਮਾਰੂਗਾ ਵੀ ਇਹਨੂੰ ਸੌ ਪੰਜਾਹ ਦੇ ਦਿਆਂ ਤੇ ਅਹਿਸਾਨ ਲਾ ਦਿਆਂ। ਗਰੀਬ ਬੰਦਾ ਜਦੋਂ ਕਿਸੇ ਦਾ ਅਹਿਸਾਨ ਲਾਊ ਤੇ ਹੱਥ ਹੀ ਜੋੜੀ ਜਾਊ, ਧੰਨਵਾਦ ਆ ਸਰਦਾਰਾ ਤੇਰਾ, ਤੂੰ ਸਾਡਾ ਕੰਮ ਕੀਤਾ, ਧੰਨਵਾਦ ਆ ਸਰਦਾਰਾ ਤੂੰ ਸਾਡਾ ਕੰਮ ਕੀਤਾ। ਬਸ ਇਹੋ ਹੀ ਫਰਕ ਆ। ਤਗੜਾ ਬੰਦਾ ਜਦੋਂ ਅਹਿਸਾਨ ਲਾਊਗਾ ਹਮੇਸ਼ਾ ਪੈਸੇ ਨਾਲ ਵੇਖੂਗਾ, ਮਾੜਾ ਬੰਦਾ ਜਦੋਂ ਅਹਿਸਾਨ ਲਾਊਗਾ ਕੋਈ ਕੋਈ ਦੇਣ ਨੂੰ ਕੁਝ ਨਹੀਂ ਹੁੰਦਾ, ਉਹ ਅਸੀਸਾਂ ਹੀ ਦੇਈ ਜਾਊਗਾ, ਤੇਰਾ ਭਲਾ ਹੋ ਜੇ, ਤੇਰੇ ਬੱਚੇ ਜਿਉਣ, ਤੈਨੂੰ ਰੱਬ ਬਹੁਤ ਦਵੇ, ਬਹੁਤ ਦਵੇ, ਕਿਉਂਕਿ ਪੈਸਾ ਨਹੀਂ ਨਾ ਕੋਲ ਹੈਗਾ। ਜਦੋਂ ਉਹਨੇ ਦੋ ਕੰਗਣ ਲਾਹ ਕੇ ਮਲਾਹ ਦੀ ਘਰ ਵਾਲੀ ਲੱਗੇ ਕੀਤੇ ਨਾ, ਤੇ ਮਲਾਹ ਦੀ ਘਰ ਵਾਲੀ ਕਹਿੰਦੀ ਇੱਕ ਬੰਨੇ ਮਾਂ ਕਹਿੰਦੀ ਆ ਤੇ ਦੂਜੇ ਬੰਨੇ ਸੌਦੇਬਾਜ਼ੀ ਕਰਦੀ ਆ। ਤੂੰ ਮੈਨੂੰ ਮਾਂ ਕਿਹਾ ਏ, ਮੈਂ ਤੈਨੂੰ ਧੀ ਕਿਹਾ ਏ। ਤੇ ਧੀਆਂ ਮਾਂ ਦੇ ਕੋਲੋਂ ਲੈਂਦੀਆਂ ਹੁੰਦੀਆਂ ਵਾ, ਮਾਂ ਨੂੰ ਦਿੰਦੀਆਂ ਕੁਝ ਨਹੀਂ ਹੁੰਦੀਆਂ। ਤੇ ਮਾਂ ਦੀ ਦਿੱਤੀ ਅਸੀਸ ਧੀਏ ਬਹੁਤ ਹੁੰਦੀ ਆ। ਇਹ ਕੰਗਣ ਤੂੰ ਰੱਖ ਲਾ, ਮੈਨੂੰ ਕੰਗਣਾਂ ਦੀ ਭੁੱਖ ਨਹੀਂ। ਸਤਿਕਾਰਯੋਗ ਬੀਬੀਆਂ ਬੈਠੀਆਂ ਨੇ, ਤੁਹਾਡੀ ਪਕੜ ਚ ਆਊਗੀ ਗੱਲ। ਤੁਸੀਂ ਆਪਣੇ ਪੇਕੇ ਜਾਓ, ਤੁਹਾਡੇ ਭਰਾ ਬਹੁਤ ਅਮੀਰ ਹੋਣ, ਪੈਸੇ ਵਾਲੇ ਹੋਣ, ਭਰਜਾਈਆਂ ਬਹੁਤ ਚੰਗੀਆਂ ਹੋਣ, ਭਤੀਏ ਬਹੁਤ ਚੰਗੇ ਹੋਣ, ਪਿਓ ਬਹੁਤ ਚੰਗਾ ਹੋਵੇ, ਪਰ ਜਦੋਂ ਸਾਰਿਆਂ ਤੋਂ ਲੁਕਾ ਕੇ ਤੁਰਦੀ ਧੀ ਨੂੰ ਮਾਂ ਭਾਵੇਂ ਹੱਥ 'ਚ ਰੁਪਈਏ ਪੰਜਾਹ ਹੀ ਫੜਾਵੇ ਨਾ ਵੀ ਆਹ ਲੈ ਜਾ, ਉਹ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਆ, ਉਹਦੇ ਨਾਲ ਦੀ ਦੌਲਤ ਕੋਈ ਨਹੀਂ ਆ। ਫਿਰ ਉਦੋਂ ਮੁੱਠ ਖੁੱਲ੍ਹ ਕੇ ਨਹੀਂ ਵੇਖੀਦਾ ਵੀ ਇਹਨੇ ਦਿੱਤਾ ਕੀ ਮੈਨੂੰ, ਬਸ ਐਂ ਹੀ ਘੁੱਟ ਲੈਣਾ ਚਾਹੀਦਾ। ਘੁੱਟ ਕੇ ਉਹਦੇ ਵਿੱਚ ਦੁਨੀਆ ਭਰ ਦੇ ਸੁੱਖ ਉਸ ਮਾਂ ਨੇ ਪੰਜਾਹਾਂ ਰੁਪਈਆਂ 'ਚ ਹੀ ਦੇ ਦਿੱਤੇ, ਭਾਵੇਂ ਸੌ ਦੇ ਦੇ ਭਾਵੇਂ ਪੰਜ ਸੌ ਦੇ ਦੇ, ਬਾਕੀ ਸਾਰੇ ਨੋਟ ਖਿਲਾਰ ਕੇ ਦਊਗਾ। ਭਰਾ ਵੀ ਐਂ ਖਿਲਾਰ ਕੇ ਦਊਗਾ, ਇਹ ਘਰ ਵਾਲੀ ਨੂੰ ਪਤਾ ਲੱਗ ਜਾ ਵੀ ਪੰਜ ਸੌ ਦਾ ਨੋਟ ਦਿੱਤਾ ਹੀ, ਭਾਈਏ ਨੂੰ ਪਤਾ ਲੱਗ ਜਾ ਵੀ ਪੰਜ ਸੌ ਦਿੱਤਾ, ਭਰਜਾਈ ਵੀ ਦਊਗੀ ਤੇ ਨੋਟ ਖਿਲਾਰ ਕੇ ਦਊਗੀ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਦਿੱਤਾ ਹੀ ਤੈਨੂੰ ਕੁਝ। ਇੱਕ ਮਾਂ ਵਾ ਜਿਹੜੀ ਨੋਟ ਲਵੇਟ ਕੇ ਦਊਗੀ, ਪਤਾ ਨਹੀਂ ਉਹਨੇ ਦਸ ਦਿੱਤੇ ਆ ਕਿ ਪਤਾ ਨਹੀਂ ਉਹਨੇ ਹਜ਼ਾਰ ਦਿੱਤਾ ਵਾ ਕਿ ਪਤਾ ਨਹੀਂ ਉਹਨੇ ਦੋ ਹਜ਼ਾਰ ਦਿੱਤਾ। ਇਸੇ ਕਰਕੇ ਜਦੋਂ ਧੀ ਪੇਕੇ ਜਾਵੇ ਤੇ ਘਰ 'ਚ ਮਾਂ ਨਾ ਨਾ ਮੁੜ ਕੇ ਮਿਲੇ, ਫਿਰ ਤੁਰਨ ਲੱਗੀ ਨੂੰ ਉਹ ਦਿਨ ਚੇਤੇ ਆਉਂਦਾ ਵੀ ਕੋਈ ਨਹੀਂ ਮੈਨੂੰ ਤੋਰਨ ਆਉਂਦਾ, ਇੱਕ ਮਾਂ ਮੇਰੀ ਬੂਹੇ ਤੱਕ ਮੈਨੂੰ ਤੋਰਨ ਵਾਸਤੇ ਆਉਂਦੀ ਹੁੰਦੀ ਸੀ, ਇੱਕ ਮੇਰੀ ਮਾਂ ਐਂਡ ਤੱਕ ਆਉਂਦੀ ਹੁੰਦੀ ਸੀ, ਧੀਏ ਚੱਲੀ ਆ, ਬਾਰ-ਬਾਰ ਪੁੱਛਦੀ ਫੇਰ ਆ ਜੀ ਕਿਤੇ। ਮਲਾਹ ਦੀ ਘਰ ਵਾਲੀ ਨੇ ਆਖਿਆ, ਧੀਏ ਇੱਕ ਬੰਨੇ ਤੂੰ ਮੈਨੂੰ ਮਾਂ ਕਹਿੰਦੀ, ਇੱਕ ਬੰਨੇ ਸੌਦੇਬਾਜ਼ੀ ਕਰਦੀ ਐ।
ਮੈਨੂੰ ਕੁਝ ਨਹੀਂ ਚਾਹੀਦਾ, ਕੰਗਣ ਤੂੰ ਰੱਖ ਲਾ। ਕੰਗਣ ਪਾਲੇ। ਕੰਵਰ ਕਸ਼ਮੀਰਾ ਸਿੰਘ ਆਪਣੀ ਰਾਣੀ ਨੂੰ ਲੈ ਕੇ ਤੁਰਿਆ। ਰਾਣੀ ਕਹਿੰਦੀ, ਸਰਦਾਰਾ ਹੁਣ ਜਾਣਾ ਕਿੱਥੇ ਐ? ਕੰਵਰ ਕਸ਼ਮੀਰਾ ਸਿੰਘ ਕਹਿੰਦਾ, ਰਾਣੀਏ ਪਤਾ ਪਤਾ ਸਾਡਾ ਵੈਰੀ ਆ, ਸਾਡੀ ਜਾਨ ਦੇ ਸਾਰੇ ਮਗਰ ਪਏ ਆ, ਸਾਨੂੰ ਇੱਕੋ ਸੰਤ ਪਨਾਹ ਦੇ ਸਕਦਾ ਵਾ, ਉਹਦੇ ਵਰਗਾ ਸੰਤ ਕੋਈ ਨਹੀਂ, ਉਹਦੇ ਵਰਗਾ ਸਾਧੂ ਕੋਈ ਨਹੀਂ। ਕਹਿੰਦੇ ਕੌਣ? ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ। ਆ ਪਰਸੋਂ ਸ਼ਹੀਦੀ ਦਿਹਾੜਾ ਲੰਘਿਆ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਦਾ। ਪਿੰਡ ਨੌਰੰਗਾਬਾਦ ਆ, ਪਿੰਡ ਗੱਗੋ ਬੂਏ ਦਾ ਜਨਮ ਆ। ਸਰਦਾਰ ਸੇਵਾ ਸਿੰਘ, ਸਰਦਾਰਨੀ ਧਰਮ ਕੌਰ। ਜਨਮ ਹੋਇਆ ਸੀ ਛੇਵੇਂ ਪਾਤਸ਼ਾਹ ਦੇ ਹੁਕਮ ਨਾਲ।